ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janam sakhi Sri Guru Gobind Singh Ji। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਰੁੱਤ ਪੰਜਵੀਂ, ਸਾਖੀ ਅੱਠਵੀਂ। ਸਤਿਗੁਰੂ ਜੀ ਮਾਛੀਵਾੜੇ ਦੇ ਜੰਗਲਾਂ ਵਿੱਚ। ਚਮਕੌਰ ਦੀ ਗੜ੍ਹੀ ਤੋਂ ਨਿਕਲ ਕੇ ਸਤਿਗੁਰੂ ਜੀ ਮੈਦਾਨੇ ਜੰਗ ਤੋਂ ਬਾਹਰ ਨਹੀਂ ਸਨ ਹੋਏ ਕਿ ਹਨੇਰੇ ਵਿੱਚ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਜੀ ਸਤਿਗੁਰਾਂ ਨਾਲੋਂ ਵਿਛੜ ਗਏ। ਸਤਿਗੁਰੂ ਜੀ ਇਕੱਲੇ ਹੀ ਰਹਿ ਗਏ, ਪੈਰੀਂ ਜੋੜਾ ਵੀ ਨਾ ਰਿਹਾ। ਉਹ ਚਮਕੌਰ ਦੇ ਮੈਦਾਨੇ ਜੰਗ ਵਿੱਚ ਸਿਪਾਹੀਆਂ ਦੀਆਂ ਲੋਥਾਂ ਨਾਲ ਹੀ ਅੜ ਕੇ ਪੈਰ ਦਾ ਇੱਕ ਛਿੱਤਰ ਪਿੱਛੇ ਰਹਿ ਗਿਆ। ਦੂਸਰਾ ਛਿੱਤਰ ਸਾਹਿਬਾਂ ਨੇ ਮੁੜ ਕੇ ਆਪ ਸੁੱਟ ਦਿੱਤਾ। ਰਾਤ ਦਾ ਸਮਾਂ, ਅਣਡਿੱਠੀ ਲੰਮੇਰੀ ਜੂਹ, ਜੂਹ ਦੇ ਵਿੱਚ ਮੁੱਢ, ਕੰਡੇ, ਝਾੜੀਆਂ ਦੀਆਂ ਮੋਹੜੀਆਂ ਅਤੇ ਹੋਰ ਕਈ ਤਰ੍ਹਾਂ ਦੀਆਂ ਬਲਾਵਾਂ ਸਨ। ਪਰ ਧੰਨ ਹਨ ਮੇਰੇ ਸਤਿਗੁਰੂ ਜੀ, ਜੋ ਕਿਸੇ ਗੱਲੋਂ ਨਾ ਘਬਰਾਏ ਤੇ ਨਾ ਡਰੇ, ਉਹ ਅੱਗੇ ਵਧੀ ਗਏ। ਉਹਨਾਂ ਨੇ ਸਾਥੀਆਂ ਦਾ ਵਿਛੋੜਾ ਵੀ ਅਨੁਭਵ ਨਾ ਕੀਤਾ। ਇੱਕੋ ਸਾਥੀ ਅਕਾਲ ਪੁਰਖ ਨੂੰ ਸਮਝਿਆ ਸੀ, ਉਸ ਦਾ ਆਸਰਾ ਸੀ। ਆਹ ਅਕਾਲ ਪੁਰਖ ਦੇ ਰੰਗ! ਤਿੰਨਾਂ ਦਿਨਾਂ ਵਿੱਚ ਐਸੀ ਖੇਡ ਵਰਤਾਈ ਕਿ ਸਤਿਗੁਰੂ ਜੀ ਇਕੱਲੇ ਰਹਿ ਗਏ। ਅਸਲ ਗੱਲ ਤਾਂ ਇਹ ਸੀ ਕਿ ਉਹਨਾਂ ਆਪਣੇ ਵਾਹਿਗੁਰੂ ਅਕਾਲ ਪੁਰਖ ਦਾ ਹੁਕਮ ਮੰਨਣਾ ਸੀ। ਉਹ ਇਹਨਾਂ ਔਕੜਾਂ ਤੇ ਤਕਲੀਫਾਂ ਨੂੰ ਕੀ ਸਮਝਦੇ ਸਨ? ਉਹ ਤਾਂ ਆਪਣੇ ਸਿੱਖਾਂ ਨੂੰ ਸਬਕ ਸਿਖਾਉਣਾ ਚਾਹੁੰਦੇ ਸਨ ਕਿ ਅਜਿਹੇ ਔਖੇ ਤੇ ਕਠਿਨ ਸਮੇਂ ਵਿੱਚ ਵੀ ਮੇਰਾ ਸਿੱਖ ਕਦੇ ਦਿਲਗੀਰ ਨਾ ਹੋਵੇ, ਸਗੋਂ ਚੜ੍ਹਦੀਆਂ ਕਲਾਂ ਵਿੱਚ ਰਹੇ। ਚਲਦੇ ਚਲਦੇ ਸਾਹਿਬ ਕੀੜੀ ਪਿੰਡ ਵਿੱਚ ਪੁੱਜੇ। ਉਸ ਵੇਲੇ ਦਿਨ ਚੜ੍ਹ ਚੁੱਕਾ ਸੀ। ਸੂਰਜ ਭਗਵਾਨ ਆਪਣੀ ਪੂਰੀ ਤੇਜ਼ੀ ਨਾਲ ਪ੍ਰਗਟ ਹੋਇਆ ਸੀ। ਉਸਨੇ ਹਨੇਰੇ, ਨੀਂਦ ਤੇ ਆਲਸ ਦਾ ਅੰਤ ਕਰ ਦਿੱਤਾ ਸੀ। ਕੀੜੀ ਪਿੰਡ ਦੀਆਂ ਸਵਾਣੀਆਂ ਕੰਮ ਧੰਦੇ ਲੱਗ ਚੁੱਕੀਆਂ ਸਨ ਤੇ ਕਿਸਾਨ ਵੀ ਖੇਤਾਂ ਨੂੰ ਤੁਰੇ ਜਾਂਦੇ ਸਨ। ਸਤਿਗੁਰੂ ਜੀ ਦਾ ਮੇਲ ਪਿੰਡੋਂ ਬਾਹਰ ਅਲਫੂ ਤੇ ਗਾਮੂ ਗੁੱਜਰਾਂ ਨਾਲ ਹੋਇਆ। ਉਸ ਵੇਲੇ ਸ਼ਾਹੀ ਢੰਡੋਰਾ ਪਿੱਟਿਆ ਗਿਆ ਸੀ ਕਿ ਜਿਸ ਪਿੰਡ ਵੀ ਹਿੰਦੂ ਪੀਰ ਸਤਿਗੁਰੂ ਗੋਬਿੰਦ ਸਿੰਘ ਜੀ ਆਉਣ, ਪਿੰਡ ਵਾਲੇ ਉਹਨਾਂ ਨੂੰ ਜ਼ਰੂਰ ਫੜ ਲੈਣ। ਉਹਨਾਂ ਗੁੱਜਰਾਂ ਦਾ ਕਾਲ ਨੇੜੇ ਆ ਪੁੱਜਾ ਸੀ। ਉਹਨਾਂ ਨੇ ਸਤਿਗੁਰੂ ਜੀ ਨੂੰ ਦੇਖ ਕੇ ਰੌਲਾ ਪਾਉਣ ਦਾ ਯਤਨ ਕੀਤਾ, "ਓਏ ਦੌੜੋ, ਹਿੰਦੂ ਪੀਰ ਜਾ ਰਿਹਾ ਹੈ, ਆਓ ਫੜੀਏ।" ਸਾਹਿਬਾਂ ਨੇ ਦੋਹਾਂ ਮੂਰਖਾਂ ਨੂੰ ਸੋਨੇ ਦੀਆਂ ਮੋਹਰਾਂ ਦਾ ਲਾਲਚ ਦੇਣ ਦਾ ਯਤਨ ਕੀਤਾ, ਪਰ ਉਹ ਨਾ ਮੰਨੇ। ਆਖਰ ਸਾਹਿਬਾਂ ਨੇ ਉਹਨਾਂ ਨੂੰ ਝਟਕਾਉਣਾ ਹੀ ਚੰਗਾ ਸਮਝਿਆ। ਉਸ ਵੇਲੇ ਸਤਿਗੁਰੂ ਜੀ ਨੇ ਤਲਵਾਰ ਦੀ ਸਹਾਇਤਾ ਲਈ। ਚੰਡੀ ਨੇ ਅਲਫੂ ਦਾ ਸਿਰ ਧੜ ਨਾਲੋਂ ਵੱਖ ਕਰ ਦਿੱਤਾ। ਗਾਮੂ ਨੱਸਣ ਲੱਗਾ। ਉਸ ਨੂੰ ਵੀ ਸਾਹਿਬਾਂ ਨੇ ਨੱਸਣ ਨਾ ਦਿੱਤਾ। ਉਹ ਉਹਨਾਂ ਦੋਹਾਂ ਨੂੰ ਝਟਕਾ ਕੇ ਤੁਰੇ। ਕੋਹ ਅੱਗੇ ਨਿਕਲ ਗਏ ਤਾਂ ਬਹਿਲੋ ਤੇ ਲਵਪੁਰ ਪਿੰਡ ਦੀ ਸਾਂਝੀ ਜੂਹ ਆ ਗਈ। ਸਾਹਿਬਾਂ ਨੇ ਦੂਰੋਂ ਤੱਕਿਆ ਕਿ ਤੁਰਕ ਫਿਰ ਰਹੇ ਹਨ। ਇੱਕ ਛੋਟੇ ਜਿਹੇ ਬਾਲਕ ਨੂੰ ਪੁੱਛਿਆ ਕਿ ਪਿੰਡ ਦੇ ਲਾਗੇ ਭੀੜ ਕਿਉਂ ਹੈ? ਮਾਸੂਮ ਬਾਲਕ ਨੇ ਸੱਚ ਦੱਸ ਦਿੱਤਾ ਕਿ ਸਰਕਾਰੀ ਆਦਮੀ ਹਿੰਦੂ ਪੀਰ ਨੂੰ ਲੱਭਦੇ ਫਿਰਦੇ ਹਨ। ਉੱਥੇ ਵੀ ਖਤਰਾ ਜਾਣ ਕੇ ਸਤਿਗੁਰੂ ਜੀ ਇੱਕ ਪਾਸੇ ਜੰਗਲ ਵੱਲ ਹੋ ਗਏ।
ਉਹ ਜੰਗਲ ਪਿੰਡਾਂ ਤੋਂ ਦੂਰ ਸੀ। ਜੰਗਲ ਦੇ ਬਿਲ ਉੱਤੇ ਪਹੁੰਚ ਕੇ ਇੱਕ ਜੰਡ ਹੇਠਾਂ ਜਾ ਬੈਠੇ। ਜੰਡ ਹੇਠਾਂ ਦੁਸ਼ਮਣ ਦਾ ਡਰ ਨਹੀਂ ਸੀ, ਪਰ ਭੁੱਖ ਤੰਗ ਕਰਨ ਲੱਗੀ। ਕਈ ਚਿਰ ਤੋਂ ਅੰਨ ਮੂੰਹ ਨਾ ਪਾਇਆ ਸੀ। ਯੁੱਧ ਤੇ ਲੰਮੇਰਾ ਪੰਧ ਕਰਦੇ ਰਹੇ। ਪੇਟ ਖਾਲੀ ਹੋਣ ਤੇ ਭੁੱਖ ਕਲੇਜਾ ਚੱਟਣ ਲੱਗੀ। ਥਕੇਵੇਂ ਨੇ ਹੱਡ ਹੱਡ ਚੂਰ ਕਰ ਦਿੱਤਾ ਸੀ। ਸਾਹਿਬਾਂ ਨੇ ਕਦੀ ਨੰਗੀ ਚਰਨੀਂ ਪੰਧ ਨਹੀਂ ਸੀ ਕੀਤਾ। ਗੁਲਾਬ ਦੀਆਂ ਪੱਤੀਆਂ ਵਰਗੇ ਕੋਮਲ ਚਰਨ ਕੰਡਿਆਂ, ਰੋੜਾਂ, ਠੀਕਰੀਆਂ ਤੇ ਮੁੱਢਾਂ ਨਾਲ ਜ਼ਖਮੀ ਹੋ ਚੁੱਕੇ ਸਨ। ਪੈਰਾਂ ਦੀਆਂ ਤਲੀਆਂ ਵਿੱਚ ਛਾਲੇ ਹੀ ਛਾਲੇ ਪੈ ਗਏ ਸਨ। ਕਈਆਂ ਥਾਵਾਂ ਤੋਂ ਲਹੂ ਵੀ ਵਗਦਾ ਸੀ। ਕੋਈ ਸੰਗੀ ਸਾਥੀ ਨਹੀਂ ਸੀ। ਪੱਟੀਆਂ ਬੰਨ੍ਹਣ ਵਾਸਤੇ ਵਾਧੂ ਕੋਈ ਲੀੜਾ ਨਹੀਂ ਸੀ। ਵਸੋਂ ਵੱਲ ਨਹੀਂ ਸਨ ਜਾ ਸਕਦੇ। ਐਸੀ ਦਸ਼ਾ ਵਿੱਚ ਸਤਿਗੁਰੂ ਜੀ ਘਬਰਾਏ ਨਹੀਂ, ਆਪ ਚੜ੍ਹਦੀ ਕਲਾ ਵਿੱਚ ਰਹੇ। ਭੁੱਖ ਨੂੰ ਦੂਰ ਕਰਨ ਬਦਲੇ ਸਤਿਗੁਰੂ ਜੀ ਨੇ ਅੱਕਾਂ ਦੇ ਲੌਂਗ ਤੇ ਅੱਕਾਂ ਦੀਆਂ ਕਰੂਮਲੀਆਂ ਛਕ ਲਈਆਂ। ਇਹਨਾਂ ਜ਼ਹਿਰੀਲੀਆਂ ਚੀਜ਼ਾਂ ਨੇ ਇੱਕਦਮ ਅਮਲ ਕੀਤਾ। ਉਸ ਅਮਲ ਦੇ ਅਸਰ ਨਾਲ ਨੀਂਦ ਆਉਣ ਲੱਗੀ, ਪਰ ਸੌਣਾ ਕਿੱਥੇ? ਨਾ ਮੰਜਾ, ਨਾ ਬਿਸਤਰਾ ਤੇ ਨਾ ਕੋਈ ਸੁੱਤਿਆਂ ਦੀ ਰਾਖੀ ਕਰਨ ਵਾਲਾ। ਫਿਰ ਵੀ ਦੋਹਾਂ ਜਹਾਨਾਂ ਦੇ ਮਾਲਕ ਕਲਗੀਆਂ ਵਾਲੇ ਪਿਤਾ ਅਕਾਲ ਪੁਰਖ ਉੱਤੇ ਭਰੋਸਾ ਕਰਕੇ ਲੰਮੇ ਪੈਣ ਲੱਗੇ। ਕੱਚੀ ਮਿੱਟੀ ਦੀਆਂ ਢੀਮਾਂ ਦਾ ਸਿਰਹਾਣਾ ਬਣਾਇਆ। ਕਿਰਪਾਨ, ਤਲਵਾਰ ਸਿਰਹਾਣੇ ਰੱਖ ਕੇ ਸਾਹਿਬ ਲੇਟ ਗਏ। ਸਿਆਲ ਦੇ ਦਿਨ ਸਨ। ਜੰਡ ਹੇਠਾਂ ਲੇਟਿਆਂ ਨੂੰ ਨੀਂਦ ਆ ਗਈ। ਉਸ ਸਮੇਂ ਅਕਾਲ ਪੁਰਖ ਨੇ ਆਪਣੇ ਸੇਵਕਾਂ ਨੂੰ ਭੇਜਿਆ ਕਿ ਉਹ ਮਾਤ ਲੋਕ ਆ ਕੇ ਅਨੰਦਪੁਰ ਦੇ ਵਾਸੀ ਤੇ ਪਿਆਰੇ ਪ੍ਰੀਤਮ ਦੀ ਰਾਖੀ ਕਰਨ। ਸੁੱਤੇ ਪਿਆਂ ਦਿਨ ਢਲ ਗਿਆ। ਜਾਗ ਆਈ, ਉੱਠ ਕੇ ਬੈਠ ਗਏ। ਅਕਾਲ ਪੁਰਖ ਦਾ ਧੰਨਵਾਦ ਕੀਤਾ। ਇੱਕ ਵਾਰ ਰੀਝ ਨਾਲ ਜਸ ਕੀਤਾ। ਬਾਣੀ ਦਾ ਪਾਠ ਕਰਕੇ ਸਰੀਰ ਨੂੰ ਤਕੜਿਆਂ ਕਰਨ ਦਾ ਯਤਨ ਕੀਤਾ। ਉਸ ਜੰਡੋਰੇ ਵੱਲ ਤੱਕਿਆ। ਨਿਰਾ ਤੱਕਿਆ ਹੀ ਨਹੀਂ, ਸਗੋਂ ਉਸ ਨੂੰ ਨਿਹਾਲ ਕਰ ਦਿੱਤਾ। ਅਸਾਂ ਨੂੰ ਆਰਾਮ ਦੇਣ ਵਾਲੇ ਜੰਡੋਰੇ, ਤੂੰ ਅਮਰ ਰਹੇ। ਜੰਡ ਨੂੰ ਵਾਰ ਦੇ ਕੇ ਸਾਹਿਬ ਅੱਗੇ ਤੁਰਨ ਲੱਗੇ। ਜਿਉਂ ਹੀ ਚਰਨ ਧਰਤੀ ਉੱਤੇ ਰੱਖਿਆ, ਤਿਉਂ ਹੀ ਪਤਾ ਲੱਗਾ ਕਿ ਚਰਨ ਤਾਂ ਧਰਤੀ ਨਾਲ ਲਾਉਣੇ ਕਠਿਨ ਹਨ, ਕਿਉਂਕਿ ਰਤਾ ਆਰਾਮ ਕਰਨ ਨਾਲ ਠੰਡੇ ਹੋ ਕੇ ਛਾਲੇ ਬਹੁਤ ਦੁਖਣ ਲੱਗ ਪਏ ਹਨ। ਆਤਮਾ ਤਕੜੀ ਹੋਣ ਕਰਕੇ ਹੌਸਲੇ ਨਾਲ ਤੁਰੇ। ਹੌਲੀ ਹੌਲੀ ਜੰਗਲ ਵਿੱਚੋਂ ਨਿਕਲੇ। ਸ਼ਾਮਾਂ ਪੈਣ ਤੱਕ ਮਸਾਂ ਦੋ ਕੋਹ ਹੀ ਪੰਧ ਕੀਤਾ। ਕਿੱਧਰ ਨੂੰ ਜਾਣਾ ਹੈ, ਇਹ ਕੋਈ ਪਤਾ ਨਹੀਂ। ਬਸ ਇੰਨਾ ਪਤਾ ਸੀ ਕਿ ਕਿਤੇ ਨਾ ਕਿਤੇ ਦੂਰ ਜਾਣਾ ਹੈ, ਜਿੱਧਰ ਅਕਾਲ ਪੁਰਖ ਲੈ ਜਾਵੇ। ਬੇਰੀਆਂ ਦਾ ਝੁੰਡ ਆ ਗਿਆ। ਤੁਰਿਆ ਜਾਂਦਾ ਨਹੀਂ ਸੀ। ਭੁੱਖ ਲੱਗੀ ਹੋਈ ਸੀ। ਆਸਰਾ ਜਾਂ ਤਲਵਾਰ ਦਾ ਸੀ ਤੇ ਜਾਂ ਅਕਾਲ ਪੁਰਖ ਦਾ। ਉਸ ਬੇਰੀਆਂ ਦੀਆਂ ਚੰਗੀਆਂ ਨੂੰ ਦੇਖ ਕੇ ਸਾਹਿਬਾਂ ਨੇ ਵਿਚਾਰ ਕੀਤਾ ਕਿ ਚੰਗਾ ਹੋਵੇ ਕਿ ਇੱਥੇ ਰਤਾ ਅਟਕ ਜਾਈਏ। ਜੇ ਲੋੜ ਪਵੇ ਤਾਂ ਰਾਤ ਕੱਟਣ ਨੂੰ ਇਹ ਥਾਂ ਬਹੁਤ ਚੰਗੀ ਹੈ। ਇਹਨਾਂ ਝਾੜਾਂ ਵਿੱਚ ਰਾਤ ਨੂੰ ਆਦਮਜ਼ਾਤ ਤਾਂ ਆਉਣ ਹੀ ਨਹੀਂ ਲੱਗੀ। ਇਹ ਤਾਂ ਭੂਤਾਂ ਪ੍ਰੇਤਾਂ ਦੇ ਵਾਸੇ ਵਾਲਾ ਅਸਥਾਨ ਹੈ। ਪਰ ਸਤਿਗੁਰੂ ਜੀ ਨੂੰ ਭੂਤ ਪ੍ਰੇਤ ਕੁਝ ਕਹਿ ਨਹੀਂ ਸਨ ਸਕਦੇ। ਉਹਨਾਂ ਨੇ ਉੱਥੇ ਹੀ ਰਹਿਣ ਦਾ ਫੈਸਲਾ ਕਰ ਲਿਆ।
ਬੇਰੀਆਂ ਦੇ ਝਾੜ ਵਿੱਚ ਦਾਖਲ ਹੋ ਗਏ। ਬੇਰ ਬਹੁਤ ਸਨ, ਪੱਕੇ ਤੇ ਕੱਚੇ ਸਨ। ਉਹਨਾਂ ਬੇਰਾਂ ਨੂੰ ਤੋੜ-ਤੋੜ ਕੇ ਛਕਣ ਲੱਗੇ, ਜਿਵੇਂ ਕਦੀ ਸ਼੍ਰੀ ਰਾਮ ਚੰਦਰ ਜੀ ਨੇ ਭੀਲਣੀ ਦੇ ਹੱਥੋਂ ਬੇਰ ਖਾਧੇ ਸਨ। ਬੇਰਾਂ ਨੂੰ ਰੱਜ ਕੇ ਖਾਧਾ। ਬੇਰ ਖਾਂਦਿਆਂ ਨੂੰ ਰਾਤ ਪੈ ਗਈ। ਤਾਰੇ ਨਿਕਲ ਆਏ। ਉਜਾੜ ਬੀਆਬਾਨ ਥਾਂ ਸ਼ਾਂ-ਸ਼ਾਂ ਕਰਨ ਲੱਗੀ। ਉਜਾੜ ਦੇ ਵਾਸੀ ਕੀੜੇ ਮਕੌੜੇ ਤੇ ਹੋਰ ਜਾਨਵਰ ਭਾਂਤ-ਭਾਂਤ ਦੀਆਂ ਬੋਲੀਆਂ ਬੋਲਣ ਲੱਗੇ। ਸਾਹਿਬ ਵੀ ਘਾਹ ਉੱਤੇ ਇੱਕ ਬੇਰੀ ਹੇਠਾਂ ਧਰਤੀ ਦਾ ਆਸਣ ਕਰਕੇ ਬਿਰਾਜਮਾਨ ਹੋ ਗਏ। ਇਕੱਲੇ ਰਾਤ ਕੱਟ ਰਹੇ ਸਨ। ਉਸ ਵੇਲੇ ਵੀ ਪਰਿਵਾਰ ਚੇਤੇ ਨਹੀਂ ਆਇਆ, ਸਗੋਂ ਅਕਾਲ ਪੁਰਖ ਚੇਤੇ ਆਇਆ। ਉਸ ਵੇਲੇ ਅਕਾਲ ਪੁਰਖ ਦੀ ਉਸਤਤ ਕਰਨ ਲੱਗੇ। ਉਸਤਤ ਕਰਨ ਸਮੇਂ ਸਾਹਿਬਾਂ ਨੇ ਇਹ ਸ਼ਬਦ ਉਚਾਰਨ ਕੀਤਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ। ਇਸੇ ਤਰ੍ਹਾਂ ਅਕਾਲ ਪੁਰਖ ਦੀ ਮਹਿਮਾ ਕਰਦਿਆਂ ਹੋਇਆਂ ਰਾਤ ਦਾ ਚੋਖਾ ਹਿੱਸਾ ਬੀਤ ਗਿਆ। ਤਾਰਿਆਂ ਨੂੰ ਤਾਰਿਆਂ ਨੂੰ ਦੇਖ ਕੇ ਕਿਆਸ ਕੀਤਾ ਕਿ ਕਿੰਨੀ ਕੁ ਰਾਤ ਰਹਿੰਦੀ ਹੈ। ਉਸ ਵੇਲੇ ਸਾਹਿਬਾਂ ਨੇ ਸੋਚਿਆ, ਹੁਣ ਇੱਥੋਂ ਚੱਲਣਾ ਚਾਹੀਦਾ ਹੈ। ਦੂਰ ਮਾਲਵੇ ਨੂੰ ਨਿਕਲ ਚੱਲੀਏ, ਉੱਧਰ ਜ਼ਰੂਰ ਸਿੱਖ ਸੇਵਕ ਹਨ। ਕੋਈ ਹੋਰ ਪ੍ਰੋਗਰਾਮ ਬਣਾਵਾਂਗੇ। ਉਹਨਾਂ ਨੂੰ ਉਪਦੇਸ਼ ਰਾਹੀਂ ਪ੍ਰੇਰ ਕੇ ਇਕੱਠਿਆਂ ਕਰਾਂਗੇ ਤੇ ਇੱਕ ਵਾਰ ਫੇਰ ਫੌਜ ਤਿਆਰ ਕਰਾਂਗੇ। ਧਨ, ਘਰ ਤੇ ਸਾਥੀ ਜਾਣ ਨਾਲ ਕਿਸੇ ਪੁਰਸ਼ ਜਾਂ ਉਸ ਦੇ ਵਿਚਾਰਾਂ ਦਾ ਅੰਤ ਨਹੀਂ ਹੁੰਦਾ, ਜੇ ਉਹ ਆਪ ਦ੍ਰਿੜ ਵਿਸ਼ਵਾਸੀ ਤੇ ਉੱਚੇ ਵਿਚਾਰਾਂ ਵਾਲਾ ਹਿੰਮਤੀ ਹੋਵੇ। ਸਿੱਖੀ ਵਿੱਚ ਮਰ ਜਿਉੜਿਆਂ ਦਾ ਘਾਟਾ ਨਹੀਂ। ਇਉਂ ਭਵਿੱਖਤ ਬਾਰੇ ਸੋਚ ਕੇ ਉੱਠੇ। ਤਾਰਿਆਂ ਦੀ ਛਾਵੇਂ ਮਾਲਵੇ ਨੂੰ ਜਾਣ ਦਾ ਫੈਸਲਾ ਕੀਤਾ। ਮਾਲਵਾ ਨੇੜੇ ਨਹੀਂ ਸੀ। ਲੰਮਾ ਪੰਧ ਪੈਰੀਂ ਕਰਨਾ ਸੀ। ਪੈਰਾਂ ਵਿੱਚ ਛਾਲੇ ਸਨ, ਫਿਰ ਜੋੜਾ ਮਿਲਣ ਦਾ ਕੋਈ ਸਾਧਨ ਪ੍ਰਤੀਤ ਨਹੀਂ ਸੀ ਹੁੰਦਾ। ਸਾਹਿਬਾਂ ਨੇ ਬੇਰੀਆਂ ਦੇ ਝਾੜ ਨੂੰ ਛੰਡਿਆ। ਇੱਥੇ ਗੁਰਦੁਆਰਾ ਝਾੜ ਸਾਹਿਬ ਹੈ। ਚੱਲਦੇ ਚੱਲਦੇ ਤਿੰਨ ਕੋਹ ਤੁਰ ਆਏ। ਤਿੰਨ ਕੋਹ ਪੰਧ ਕਰਨ ਦੇ ਨਾਲ ਹੀ ਦਿਨ ਵੀ ਚੜ੍ਹ ਪਿਆ ਅਤੇ ਇੱਕ ਵੱਡਾ ਪਿੰਡ ਮਾਛੀਵਾੜਾ ਆ ਗਿਆ। ਇਹ ਪਿੰਡ ਉਸ ਵੇਲੇ ਇੱਕ ਤਕੜਾ ਕਸਬਾ ਸੀ। ਸ਼ਹਿਰ ਦੇ ਵਾਂਗ ਇਸ ਦੇ ਮਕਾਨ ਪੱਕੇ ਤੇ ਚੌਗਿਰਦੇ ਬਾਗ ਸਨ। ਸਤਿਗੁਰੂ ਜੀ ਇੱਕ ਬਾਗ ਵਿੱਚ ਜਾ ਬਿਰਾਜੇ, ਇਸ ਖਿਆਲ ਨਾਲ ਕਿ ਕੋਈ ਦੇਖ ਨਾ ਲਵੇ, ਨਾਲੇ ਪਤਾ ਕਰ ਲਵਾਂਗੇ ਕਿ ਇੱਥੋਂ ਦੇ ਲੋਕ ਕਿਸ ਤਰ੍ਹਾਂ ਦੇ ਹਨ, ਕੀ ਤੁਰਕ ਸੈਨਾ ਇੱਥੇ ਹੈ ਜਾਂ ਨਹੀਂ। ਕਈ ਰੁਕਾਵਟਾਂ ਕਾਰਨ ਸਾਹਿਬ ਇਸ ਤੋਂ ਵੱਧ ਪੰਧ ਕਰ ਵੀ ਨਹੀਂ ਸਨ ਸਕਦੇ। ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਸੱਚੇ ਪਾਤਸ਼ਾਹ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।